ਸਤਿ ਸ੍ਰੀ ਅਕਾਲ। ਸੀਨੀਅਰ ਜਰਨਲਿਸਟ ਅਜੇ ਭਾਰਦਵਾਜ ਜੀ ਸਾਡੇ ਵਿੱਚ ਹੈ। ਪੰਜਾਬ ਦੇ ਪਰਸੋਂ ਤੇਰਾਂ ਸੀਟਾਂ ਤੇ ਲੋਕ ਸਭਾ ਦੇ ਇਲੈਕਸ਼ਨ ਹੋਏ, ਉਸ ਦੇ ਬਾਰੇ ਇਹਨਾਂ ਤੋਂ ਜਾਣਦੇ ਆ ਔਰ ਚਰਚਾ ਕਰਦੇ ਆ ਵੀ ਜਿਹੜਾ ਇਹ ਇਲੈਕਸ਼ਨ ਹੋਇਆ ਅਜੇ ਜੀ, ਤੇਰਾਂ ਸੀਟਾਂ ਤੇ ਹੋਇਆ, ਬੜੇ ਬੜੇ ਵਾਅਦੇ ਹੋਏ ਆ, ਸਭ ਕੁਝ ਹੋਇਆ। ਇਹਨਾਂ ਨੂੰ ਲੈ ਕੇ ਤੁਸੀਂ ਪੰਜਾਬ ਦੀ ਤੇਰਾਂ ਸੀਟਾਂ ਦੇ ਬਾਰੇ ਅਕਾਲੀ ਦਲ, ਆਪ ਪਾਰਟੀ, ਕਾਂਗਰਸ ਔਰ ਬੀਜੇਪੀ ਚਾਰਾਂ ਪਾਰਟੀਆਂ ਲੜੇ ਹੈ, ਇਸ ਦੇ ਆਕਲਨ ਕਰਦੇ ਹੋਏ ਤੁਹਾਡਾ ਕੀ ਮੰਨਣਾ ਹੈ ਅਜੇ ਜੀ?
ਸਿੰਦਰ ਜੀ, ਪਹਿਲਾਂ ਤੇ ਧੰਨਵਾਦ ਤੁਸੀਂ ਮੈਨੂੰ ਆਪਣੇ ਚੈਨਲ ਤੇ ਬੁਲਾਇਆ। ਮੈਂ ਤੁਹਾਡੇ ਥਰੂ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਕਰਦਾ, ਨਮਸਤੇ ਕਰਦਾ। ਤੇ ਅੱਜ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਕਿ ਇਹ ਇਲੈਕਸ਼ਨ ਕਿਸ ਤਰ੍ਹਾਂ ਦਾ ਰਿਹਾ, ਮਤਲਬ ਪੰਜਾਬ ਲਈ ਮੈਨੂੰ ਲੱਗਦਾ ਹੈ ਕਿ ਇਹ ਬੜਾ ਵਿਲੱਖਣ ਜਿਹਾ ਇੱਕ ਇਲੈਕਸ਼ਨ ਸੀਗਾ। ਇੱਕ ਤੇ ਇਸ ਗੱਲ ਇਲੈਕਸ਼ਨ 'ਚ ਕੋਈ ਮੁੱਦਾ ਨਹੀਂ ਸੀਗਾ। ਮਤਲਬ ਅਸੀਂ ਦੇਖੀਏ ਕਿ ਕਿਸਾਨ ਅੰਦੋਲਨ ਚੱਲ ਰਿਹਾ ਹੈ, ਫ੍ਰੀ ਬਿਜਲੀ ਵੀ ਮਿਲ ਰਹੀ ਹੈ, ਹੋਰ ਵੀ ਕਈ ਗੱਲਾਂ ਨਾਲ ਨਾਲ ਚੱਲਦੀਆਂ ਰਹੀਆਂ, ਲੇਕਿਨ ਇੱਕ ਨੈਰੇਟਿਵ ਜਿੱਦਾਂ ਹੁੰਦਾ ਨਾ ਕਿ ਪੰਜਾਬ ਸਾਰੇ ਪੰਜਾਬ 'ਚ ਬਣਿਆ ਹੋਵੇ, ਇਸ ਤਰ੍ਹਾਂ ਦਾ ਕੁਝ ਨਹੀਂ ਬਣਿਆ। ਲੇਕਿਨ ਇੱਕ ਆਪਾਂ ਹਰ ਰੋਜ਼ ਹਰ ਸੀਟ ਤੇ ਜ਼ਰੂਰ ਇਹ ਦੇਖਦੇ ਹਾਂ ਕਿ ਹਰ ਸੀਟ ਨੇ ਆਪਣੇ ਆਪਣੇ ਤਰੀਕੇ ਨਾਲ ਇੱਕ ਵਰਡਿਕਟ ਦਿੱਤਾ ਹੈ। ਉਸ ਵਰਡਿਕਟ ਦਾ ਮਤਲਬ ਇਹ ਹੈ ਕਿ ਸਾਰਿਆਂ ਨੇ ਆਪਣੇ ਆਪਣੇ ਲੋਕਲਾਈਜ਼ਡ ਤਰੀਕੇ ਨਾਲ ਇਸ ਇਲੈਕਸ਼ਨ ਨੂੰ ਲਿਆ ਤੇ ਇਸ ਇਲੈਕਸ਼ਨ ਨੇ ਬੜੇ ਮਹੱਤਵਪੂਰਨ, ਮੈਂ ਕਹਿੰਦਾ ਵੀ ਰਿਜ਼ਲਟਸ ਦਿੱਤੇ ਨੇ, ਬੜੇ ਮਹੱਤਵਪੂਰਨ ਆਊਟਕਮ ਦਿੱਤੀ ਹੈ, ਇਨ ਦਾ ਸੈਂਸ ਕਿ ਸਾਰੀ ਪਾਰਟੀਆਂ ਲਈ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਬੀਜੇਪੀ ਹੋਵੇ, ਭਾਵੇਂ ਆਮ ਆਦਮੀ ਪਾਰਟੀ ਹੋਵੇ, ਤੇ ਭਾਵੇਂ ਦੋ ਜਿਹੜੇ ਸਾਡੇ ਦੂਜੇ ਆਪਣਾ ਰਿਪਰੈਜ਼ੈਂਟੇਟਿਵ ਕੇ ਆ ਰਹੇ ਨੇ ਖਡੂਰ ਸਾਹਿਬ ਤੋਂ ਤੇ ਫਰੀਦਕੋਟ ਤੋਂ, ਉਹ ਵੀ ਹੋਣ, ਇਹ ਸਾਰਿਆਂ ਨੂੰ ਜਦੋਂ ਆਪਾਂ ਇਕੱਠਾ ਕਰਕੇ ਦੇਖਾਂਗੇ ਨਾ, ਸਾਨੂੰ ਲੱਗੇਗਾ ਕਿ ਪੰਜਾਬ ਇੱਕ ਹਜੇ ਵੀ ਬੜੀ ਇਨਡਿਸਾਈਸਿਵ ਸਟੇਜ ਤੇ ਹੈ।
ਰੈਡੀਕਲ
ਪੰਜਾਬ ਨੂੰ ਸਮਝ ਨਹੀਂ ਆ ਰਿਹਾ ਅਸੀਂ ਕਿਸ ਪਾਸੇ ਜਾ ਰਹੇ ਹਾਂ, ਅਸੀਂ ਕੀ ਲੱਭ ਰਹੇ ਹਾਂ। ਅਸੀਂ ਹੁਣ ਇੱਕ ਤਰ੍ਹਾਂ ਨਾਲ ਆਪਾਂ ਦੇ ਦੇਖਿਆ ਜਾਏ ਵੀ ਇਹ ਮੈਂਡੇਟ ਜਿਹੜਾ ਸੀਗਾ, ਇਹ ਰੈਫਰੈਂਡਮ ਜਿਹੜਾ ਸੀਗਾ, ਇਹ ਆਮ ਆਦਮੀ ਪਾਰਟੀ ਦੇ ਬਾਰੇ ਵੀ ਸੀਗਾ, ਕਿਉਂਕਿ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਇਤਿਹਾਸਿਕ ਜਿੱਤ ਪੰਜਾਬ ਦੇ ਅੰਦਰ ਲੈ ਕੇ ਉਹ ਦੋ ਸਾਲ ਤੋਂ ਰਾਜ ਕਰ ਰਹੇ ਸੀਗੇ, ਤੇ ਉਹਨਾਂ ਬਾਰੇ ਵੀ ਇੱਕ ਵਰਡਿਕਟ ਸੀਗਾ। ਉਹਨਾਂ ਬਾਰੇ ਜੇ ਆਪਾਂ ਵਰਡਿਕਟ ਨੂੰ ਦੇਖੀਏ ਤੇ ਮੈਨੂੰ ਲੱਗਦਾ ਹੈ ਕਿ ਪੰਜਾਬ ਨੇ ਉਹਨਾਂ ਨੂੰ ਤਿੰਨ ਸੀਟਾਂ ਦੇ ਕੇ ਆਮ ਆਦਮੀ ਪਾਰਟੀ ਨੂੰ ਉਹ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਸ ਤਰ੍ਹਾਂ ਦੀ ਤੁਸੀਂ ਪਾਲਿਸੀਜ਼ ਦੋ ਸਾਲ ਚਲਾਉਂਦੇ ਰਹੇ ਹੋ, ਜਿਸ ਤਰ੍ਹਾਂ ਤੁਸੀਂ ਪੰਜਾਬ ਨੂੰ ਗਵਰਨ ਕਰਦੇ ਰਹੇ ਹੋ, ਉਹ ਕੋਈ ਬਹੁਤ ਵੱਡਾ ਐਕਸੈਪਟੇਬਲ ਤਰੀਕਾ ਨਹੀਂ ਹੈਗਾ। ਤੇ ਉਹਦੇ ਬਾਰੇ ਪੰਜਾਬ ਨੇ, ਸਾਰੇ ਪੰਜਾਬ ਵੱਲੋਂ ਆਪਾਂ ਕਹੀਏ ਤੇ ਇੱਕ ਨਿਰਣੈ ਦਿੱਤਾ, ਕਿਉਂਕਿ ਪੰਜਾਬ ਦੇ ਕਈ ਕੈਬਨਿਟ ਮਿਨਿਸਟਰ ਵੀ ਸੀਗੇ ਜਿਹੜੇ ਪਾਰਲੀਮੈਂਟ ਦੇ ਕੈਂਡੀਡੇਟ ਬਣ ਕੇ ਆਏ ਸੀ, ਲੋਕ ਸਭਾ ਦੇ ਕੈਂਡੀਡੇਟ ਸੀਗੇ, ਲੇਕਿਨ ਉਹ ਵੀ ਉਹ ਵੀ ਡਿਫੀਟ ਹੋ ਗਏ।
ਐਮਐਲਏ ਵੀ,
ਤੋ ਇਹਦਾ ਮਤਲਬ ਹੈ ਵੀ ਕਿਤੇ ਨਾ ਕਿਤੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਤੇ ਇੱਕ ਮੋਹਰ ਲਗਾਈ ਹੈ, ਉਹਨੂੰ ਇੱਕ ਰਿਜੈਕਟ ਕੀਤਾ। ਰਿਜੈਕਟ ਆਊਟਰਾਈਟਲੀ ਤੇ ਨਹੀਂ ਕਹਿ ਸਕਦੇ, ਲੇਕਿਨ ਇਹ ਹੈ ਕਿ ਤੇਰਾਂ ਸੀਟਾਂ ਚੋਂ ਜੇ ਤਿੰਨ ਸੀਟਾਂ ਦਿੱਤੀਆਂ ਨੇ, ਤੇ ਜਦੋਂ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਚੋਂ ਬਾਨਵੇਂ ਸੀਟਾਂ ਦਿੱਤੀਆਂ ਸੀ, ਤੇ ਕਿਤੇ ਨਾ ਕਿਤੇ ਪੰਜਾਬ ਆਮ ਆਦਮੀ ਪਾਰਟੀ ਨੂੰ ਇੱਕ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਪੰਜਾਬ ਨੂੰ ਢੰਗ ਨਾਲ ਚਲਾਉਣ ਦੇ ਚਲਾਇਆ ਨਹੀਂ ਹੈਗਾ, ਤੇ ਤੁਹਾਡੇ ਤੋਂ ਉਮੀਦਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੀਆਂ ਵੀ, ਆਮ ਆਦਮੀ ਆਮ ਆਦਮੀ ਦੀਆਂ, ਆਮ ਲੋਕਾਂ ਦੀਆਂ, ਆਮ ਵੋਟਰ ਦੀਆਂ ਘਟਦੀਆਂ ਜਾ ਰਹੀਆਂ। ਤੇ ਜੇ ਹੁਣ ਆਪਾਂ ਦੇਖੀਏ ਅਕਾਲੀ ਦਲ, ਅਕਾਲੀ ਦਲ ਇੱਕ ਪੰਜਾਬ ਦੀ ਮੋਢੀ ਪਾਰਟੀ ਹੈ। ਪੰਜਾਬ ਨੂੰ ਪਿਛਲੇ ਸੌ ਸਾਲਾਂ ਤੋਂ ਇੱਕ ਤਰ੍ਹਾਂ ਨਾਲ ਆਪਾਂ ਦੇਖੀਏ, ਜਦੋਂ ਤੋਂ ਅਕਾਲੀ ਦਲ ਬਣਿਆ ਹੈ ਉੱਨੀ ਸੌ ਵੀਹ, ਪੰਜਾਬ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਹੈ, ਕੌਮ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਹੈ, ਕੌਮ ਦਾ ਰਿਪਰੈਜ਼ੈਂਟੇਸ਼ਨ ਕੀਤਾ ਹੈਗਾ, ਕੌਮ ਨੂੰ ਨਾਲ ਲੈ ਕੇ ਚੱਲੇ ਨੇ। ਉਹ ਅੱਜ ਪਾਰਟੀ ਇੰਨੀ ਖੇਰੂ ਖੇਰੂ ਹੋ ਗਈ ਹੈ ਕਿ ਤੇਰਾਂ ਵਿੱਚੋਂ ਸਿਰਫ ਇੱਕ ਸੀਟ ਜਿੱਤ ਚੁੱਕੀ। ਜੇ ਇੱਕ ਸੀਟ ਜਿੱਤੀ ਵੀ ਹੈਗੀ ਹੈ, ਉਹ ਵੀ ਇਸ ਕਰਕੇ ਜਿੱਤ ਗਏ ਕਿਉਂਕਿ ਉਹ ਮੈਨੂੰ ਲੱਗਦਾ ਕਿ ਸਾਰਾ ਪਰਿਵਾਰ ਹੀ ਉਸ ਸੀਟ ਤੇ ਲੱਗਿਆ ਸੀਗਾ। ਉਹ ਹਰਸਿਮਰਤ ਕੌਰ ਜੀ ਦੀ ਜਿਹੜੀ ਸੀਟ ਹੈਗੀ ਬਠਿੰਡੇ ਵਾਲੀ, ਹਾਂਜੀ ਬਠਿੰਡਾ ਤੋਂ ਜਿੱਤੇ, ਤੇ ਬਾਕੀ ਸੀਟਾਂ ਤੇ ਅਕਾਲੀ ਦਲ ਦਾ ਬੁਰਾ ਹਾਲ ਹੋ ਗਿਆ।
ਬਠਿੰਡਾ ਤੋਂ ਜਿੱਤੇ ਜੀ,
ਹੁਣ ਅਕਾਲੀ ਦਲ ਦਾ ਬੁਰਾ ਹਾਲ ਬਾਰ-ਬਾਰ ਹੁੰਦਾ ਆ ਰਿਹਾ। ਜਦੋਂ ਆਪਾਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਵੀ ਦੇਖਦੇ ਹਾਂ, ਉਹਦੇ 'ਚ ਵੀ ਆਪਾਂ ਦੇਖਦੇ ਹਾਂ ਵੀ ਅਕਾਲੀ ਦਲ ਥੱਲੇ ਹੀ ਥੱਲੇ ਜਾ ਰਿਹਾ। ਅਕਾਲੀ ਦਲ ਇੱਕ ਟਾਈਮ ਤੇ ਪੰਜਾਬ ਦੇ ਅੰਦਰ ਤੀਹ ਪਰਸੈਂਟ ਦੇ ਆਲੇ ਦੁਆਲੇ ਇਹਨਾਂ ਦਾ ਵੋਟ ਸ਼ੇਅਰ ਹੁੰਦਾ ਸੀਗਾ, ਲੇਕਿਨ ਹੁਣ ਇਸ ਵਾਰੀ ਜਿਹੜਾ ਪਾਰਲੀਮੈਂਟ ਇਲੈਕਸ਼ਨ ਹੋਇਆ ਉਹਦੇ 'ਚ ਇਹਨਾਂ ਦਾ ਸ਼ੇਅਰ ਜੋ ਹਜੇ ਤੱਕ ਇਲੈਕਸ਼ਨ ਕਮਿਸ਼ਨ ਤੋਂ ਪਤਾ ਲੱਗਦਾ ਉਹ ਚੌਦਾਂ ਜਾਂ ਸੋਲਾਂ ਪਰਸੈਂਟ ਦੇ ਆਲੇ ਦੁਆਲੇ।
ਤੇਰਾਂ ਪੁਆਇੰਟ ਬਿਆਲੀ ਪਰਸੈਂਟ ਹੈ ਜੀ,
ਹਾਂਜੀ,
ਤੇਰਾਂ ਪੁਆਇੰਟ ਬਿਆਲੀ ਪਰਸੈਂਟ।
ਤੇਰਾਂ ਪੁਆਇੰਟ ਬਿਆਲੀ ਪਰਸੈਂਟ, ਹਾਂਜੀ। ਤੇ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਅਕਾਲੀ ਦਲ ਪਾਰਟੀ ਜਿਹੜੀ ਪੰਜਾਬ ਦੇ ਹਿੱਤਾਂ ਦੀ ਰਕਸ਼ਕ ਸਮਝੀ ਜਾਂਦੀ ਹੈ, ਜਿਹੜੀ ਪੰਜਾਬ ਦੀ ਪੰਜਾਬ ਨੂੰ ਇੱਕ ਡਾਇਰੈਕਸ਼ਨ ਦਿੰਦੀ ਆਈ ਹੈ, ਉਹ ਇੱਕਦਮ ਇੱਕ it has reached a stage ਕਿ ਜਿੱਥੇ ਲੱਗਦਾ ਕਿ ਅਕਾਲੀ ਦਲ ਹੁਣ ਕਿੰਨੀ ਕੁ ਦੇਰ ਹੋਰ ਚੱਲੇਗਾ, ਚੱਲੇਗਾ ਜਾਂ ਨਹੀਂ ਚੱਲੇਗਾ, ਜੇ ਚੱਲੇਗਾ ਤੇ ਕੋਈ ਇਸੇ ਫਾਰਮ 'ਚ ਚੱਲੇਗਾ ਜਾਂ ਕੋਈ ਨਵੀਂ ਫਾਰਮ ਆਏਗੀ। ਸੋ ਅਕਾਲੀ ਦਲ ਦਾ ਇੱਕ ਬਹੁਤ ਵੱਡਾ ਕ੍ਰਾਈਸਿਸ ਇਸ ਇਲੈਕਸ਼ਨ ਚੋਂ ਨਿਕਲ ਕੇ ਆਇਆ। ਤਾਂ ਦੂਸਰਾ ਫਿਰ ਆਪਾਂ ਲੈ ਲੈਂਦੇ ਹਾਂ ਬੀਜੇਪੀ ਨੂੰ। ਬੀਜੇਪੀ ਨੇ ਬਹੁਤ ਮਿਹਨਤ ਕੀਤੀ ਹੈ। ਬੀਜੇਪੀ ਪਹਿਲੀ ਵਾਰ ਹੈ ਕਿ ਇੰਡੀਪੈਂਡੈਂਟਲੀ ਉਹਨਾਂ ਨੇ ਇਲੈਕਸ਼ਨ ਲੜਿਆ। ਹਾਲਾਂਕਿ ਦੋ ਹਜ਼ਾਰ ਬਾਈ ਚ ਵੀ ਉਹ ਸਾਰੀ ਸੀਟਾਂ ਤੇ ਪਹਿਲਾਂ ਇਲੈਕਸ਼ਨ ਲੜ ਚੁੱਕੇ ਸੀਗੇ, ਲੇਕਿਨ ਪਾਰਲੀਮੈਂਟ ਦਾ ਇਲੈਕਸ਼ਨ ਉਹਨਾਂ ਨੇ ਪਹਿਲੀ ਵਾਰ ਇਕੱਲੇ ਲੜਿਆ। ਤੇਰਾਂ ਦੀ ਤੇਰਾਂ ਸੀਟਾਂ ਤੇ ਉਹਨਾਂ ਨੇ ਆਪਣੇ ਕੈਂਡੀਡੇਟ ਖੜੇ ਕੀਤੇ, ਲੇਕਿਨ ਵੋਟ ਪਰਸੈਂਟੇਜ ਹੀ ਵਧਿਆ, ਸੀਟ ਨਹੀਂ ਮਿਲੀ।
ਹੁਣ ਦੋ ਹਜ਼ਾਰ ਉੱਨੀ ਦਾ ਜਿਹੜਾ ਇਲੈਕਸ਼ਨ ਹੋਇਆ ਸੀ, ਉਹਦੇ ਚ ਦੋ ਸੀਟਾਂ ਸੀਗੀਆਂ ਬੀਜੇਪੀ ਦੀਆਂ, ਗੁਰਦਾਸਪੁਰ ਤੇ ਹੁਸ਼ਿਆਰਪੁਰ। ਤੇ ਐਤਕੀ ਉਮੀਦ ਕੀਤੀ ਜਾ ਰਹੀ ਸੀ ਕਿ ਬੀਜੇਪੀ ਜਿਹੜਾ ਹੈ ਜ਼ਿਆਦਾ ਕੰਟੈਸਟ ਕਰੇਗੀ, ਕਿਉਂਕਿ ਕਈ ਸੀਟਾਂ ਐਸੀਆਂ ਸੀ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਲੁਧਿਆਣਾ, ਜਿੱਥੇ ਬੜੇ ਚਾਂਸਸ ਲੱਗ ਰਹੇ ਸੀ ਕਿ ਬੀਜੇਪੀ ਜਿਹੜੀ ਹੈ ਕਿ ਫਰੰਟ ਰਨਰ ਪਾਰਟੀ ਦੇ ਰੂਪ 'ਚ ਨਿਕਲੇਗੀ। ਲੇਕਿਨ ਬੀਜੇਪੀ ਨੇ ਆਪਣੇ ਤਰੀਕੇ ਨਾਲ ਜਿਸ ਤਰ੍ਹਾਂ ਵੀ ਸੀਗਾ ਪ੍ਰਯਾਸ ਕੀਤਾ ਤੇ ਬੀਜੇਪੀ ਦਾ ਸਿਰਫ ਵੋਟ ਪਰਸੈਂਟੇਜ ਹੁਣ ਉੱਨੀ ਦੇ ਨੇੜੇ ਤੇੜੇ ਕਿਤੇ ਆ ਗਿਆ ਹੈ।
ਛਪੰਜਾ,
ਇਹ ਇੱਕ ਬੜੀ, ਹਾਂਜੀ,
ਅਠਾਰਾਂ ਪੁਆਇੰਟ ਛਪੰਜਾ ਪਰਸੈਂਟ।
ਮੈਂ ਉਹੀ ਕਹਿ ਰਿਹਾ ਨਾ, ਉੱਨੀ ਦੇ ਨੇੜੇ ਤੇੜੇ ਆ ਗਿਆ। ਤੇ ਮੈਂ ਬੇਨਤੀ ਇਹ ਕਰ ਰਿਹਾ, ਮੈਂ ਐਗਜ਼ੈਕਟ ਫਿਗਰ ਤੇ ਚਲੋ ਠੀਕ ਹੈ, ਮੈਂ ਬੇਨਤੀ ਇਹ ਕਰ ਰਿਹਾ ਕਿ ਵੋਟ ਪਰਸੈਂਟੇਜ ਠੀਕ ਹੈ, ਪਹਿਲਾਂ ਨੌ ਪਰਸੈਂਟ ਸੀਗਾ, ਹੁਣ ਉੱਨੀ ਪਰਸੈਂਟ ਹੋ ਗਿਆ, ਲੇਕਿਨ ਜਦੋਂ ਤੱਕ ਇਹ ਸੀਟਾਂ 'ਚ ਨਹੀਂ ਕਨਵਰਟ ਹੁੰਦਾ ਉਦੋਂ ਤੱਕ ਇਹ ਇੱਕ ਮਤਲਬ ਇੱਕ ਬੜਾ ਸੁਖਾਵਾਂ ਜਿਹੀ ਫੀਲਿੰਗ ਹੋ ਸਕਦੀ ਹੈ ਬੀਜੇਪੀ ਦੇ ਲੀਡਰਸ ਲਈ। ਲੇਕਿਨ ਜਦੋਂ ਇਲੈਕਟੋਰਲ ਪੋਲਿਟਿਕਸ ਦਾ ਆਪਾਂ ਡਿਸਕਸ ਕਰਦੇ ਹਾਂ, ਜਿਹੜੀ ਕਿ ਸੀਟਾਂ ਦੀ ਟਰਮ 'ਚ ਹੀ ਡਿਸਕਸ ਕੀਤੀ ਜਾਂਦੀ ਹੈ, ਉਹਦੇ ਲਈ ਮੈਨੂੰ ਲੱਗਦਾ ਬੀਜੇਪੀ ਨੂੰ ਹਜੇ ਹੋਰ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ। ਬੀਜੇਪੀ ਅੱਗੇ ਬਹੁਤ ਵੱਡਾ ਚੈਲੰਜ ਕਿਸਾਨਾਂ ਦਾ ਵੀ ਸੀਗਾ, ਕਿਉਂਕਿ ਕਈ ਜਗ੍ਹਾ ਤੇ ਕਿਸਾਨਾਂ ਨੇ ਇਹਨਾਂ ਨੂੰ ਕੈਂਪੇਨਿੰਗ ਨਹੀਂ ਕਰਨ ਦਿੱਤੀ, ਭਾਵੇਂ ਉਹ ਪਟਿਆਲਾ ਹੋਵੇ, ਭਾਵੇਂ ਫਿਰੋਜ਼ਪੁਰ ਹੋਵੇ, ਭਾਵੇਂ ਹੋਰ ਵੀ ਕਈ ਜਗ੍ਹਾ ਸੀਗੀਆਂ ਜਿੱਥੇ ਕਿਸਾਨਾਂ ਨੇ ਡਿਸਾਈਸਿਵਲੀ, ਮਤਲਬ ਡੋਜਡਲੀ I would say ਕਿ ਦੇ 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 ਡਿਫਾਈਡ ਕੈਂਪੇਨਿੰਗ, ਤੇ ਇਸ ਤਰ੍ਹਾਂ ਦਾ ਵੀ ਇੱਕ ਸਾਹਮਣਾ ਕਰਨਾ ਪਿਆ। ਤੇ ਇਹ ਸਾਰੀਆਂ ਚੀਜ਼ਾਂ ਨੂੰ ਇਕੱਠੇ ਲੈ ਕੇ ਜੇ ਆਪਾਂ ਦੇਖੀਏ ਤੇ ਬੀਜੇਪੀ ਨੇ ਇੱਕ ਵੱਡੀ ਲਾਂਘ ਤੇ ਜ਼ਰੂਰ ਲਈ ਹੈ ਵੀ ਅਸੀਂ ਇਕੱਲੇ ਲੜੇ ਆ, ਵੋਟ ਪਰਸੈਂਟੇਜ ਵਧਿਆ, ਲੇਕਿਨ ਜਦੋਂ ਤੱਕ ਸੀਟਾਂ ਨਹੀਂ ਆਉਂਦੀਆਂ ਉਦੋਂ ਤੱਕ ਇਹ ਵੋਟ ਪਰਸੈਂਟੇਜ ਦੇ ਵਧਣ ਦਾ ਵੀ ਕੋਈ ਬਹੁਤਾ ਮੈਨੂੰ ਨਹੀਂ ਲੱਗਦਾ ਕਿ ਇਹਦਾ ਕੋਈ ਸਾਰਥਕਤਾ ਹੈਗੀ ਹੈ। ਤੇ ਇਹੀ ਕਾਰਨ ਹੈ ਕਿ
ਇੱਕ ਜਿਹੜੀ ਕਾਂਗਰਸ ਨੇ ਸੱਤ ਸੀਟਾਂ ਜਿੱਤੀਆਂ ਔਰ ਉਹਨਾਂ ਦੀ ਵੋਟ ਪਰਸੈਂਟੇਜ ਵੀ ਛੱਬੀ ਪੁਆਇੰਟ ਤੀਹ ਪਰਸੈਂਟ ਹੈ। ਇਸ ਨੂੰ ਲੈ ਕੇ ਤੇ ਕੋਈ ਸੱਤ ਸੀਟਾਂ ਲੈ ਕੇ ਜਾਣੀਆਂ ਔਰ ਦੋ ਸੀਟਾਂ ਜਿੱਦਾਂ ਆਪਾਂ ਕਿਹਾ ਵੀ ਆਪਣੇ ਦੋ ਸਾਡੇ ਰੈਡੀਕਲਸ ਫੋਰਸਸ ਨੇ ਵੀ ਜਿੱਤੀਆਂ, ਤੇ ਜਿਹੜੀ ਸੱਤ ਸੀਟਾਂ ਜਿੱਤੀਆਂ, ਕਾਂਗਰਸ ਰਿਵਾਈਵਲ ਦੀ ਤਰਫ ਆ ਰਹੀ ਹੈ ਜਾਂ ਕਿਆ ਲੱਗਦਾ ਵੀ ਇਸਦਾ ਪੰਜਾਬ ਦੇ ਅੱਗੇ ਕੀ ਮੈਸੇਜ ਆਉਣ ਵਾਲਾ ਹੈ?
ਨਹੀਂ, ਦੇਖੋ, ਪੰਜਾਬ 'ਚ ਜਦੋਂ ਇਲੈਕਸ਼ਨ ਦਾ ਅਨਾਉਂਸ ਹੋਇਆ ਨਾ, ਪੰਜਾਬ ਦੇ ਅੰਦਰ ਦੋ ਫੋਰਸਸ ਫਰੰਟ ਰਨਰ ਸੀਗੀਆਂ, ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ। ਇਹ ਫਰੰਟ ਰਨਰ ਸੀਗੀਆਂ। ਬੀਜੇਪੀ ਨੇ ਮਿਹਨਤ ਕਰਕੇ ਆਪਣੀ ਥੋੜੀ ਬਹੁਤ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕੀਤੀ, ਅਕਾਲੀ ਦਲ ਆਪਣੇ ਤਰੀਕੇ ਨਾਲ ਮਿਹਨਤ ਕਰ ਰਹੇ ਸੀਗੇ। ਤੇ ਇਹ ਹੁਣ ਜਦੋਂ ਇੱਕ ਜੰਗ ਸ਼ੁਰੂ ਹੋਈ ਸੀ lok sabha election ਦੀ, ਉਹਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਹੀ ਫਰੰਟ ਰਨਰ ਸੀਗੇ। ਹੁਣ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਕਿਉਂਕਿ ਦੋ ਢਾਈ ਸਾਲ 'ਚ ਬਹੁਤ ਅੱਛੀ ਨਹੀਂ ਰਹੀ, ਉਹਦਾ ਐਡਵਾਂਟੇਜ ਇਮੀਡੀਏਟਲੀ ਕਾਂਗਰਸ ਨੂੰ ਮਿਲ ਗਿਆ। ਕਾਂਗਰਸ ਨੂੰ ਆਪਾਂ ਆਪਾਂ ਨੂੰ ਯਾਦ ਹੋ ਗਿਆ, ਆਪਾਂ ਸਾਰੇ ਦਰਸ਼ਕਾਂ ਨੂੰ ਵੀ ਯਾਦ ਹੋਏਗਾ ਕਿ ਦੋ ਹਜ਼ਾਰ ਉੱਨੀ 'ਚ ਅੱਠ ਸੀਟਾਂ ਲਈਆਂ ਸੀ ਕਾਂਗਰਸ ਨੇ, ਤੇ ਦੋ ਹਜ਼ਾਰ ਚੌਵੀ 'ਚ ਹੁਣ ਉਹਨਾਂ ਨੇ ਸੱਤ ਸੀਟਾਂ ਲਈਆਂ ਨੇ। ਤੇ ਕਾਂਗਰਸ ਦੀ ਜਿਹੜੀ ਪਪੂਲੈਰਿਟੀ ਹੈ ਇਨ ਦਾ ਸਟੇਟ ਜਾਂ ਕਾਂਗਰਸ ਦੀ ਜਿਹੜੀ ਐਕਸੈਪਟੈਂਸ ਐਕਸੈਪਟੈਂਸ ਹੈ ਇਨ ਦਾ ਸਟੇਟ, ਉਹ ਮੈਨੂੰ ਲੱਗਦਾ ਕਿ ਉਹਦੇ 'ਚ ਕੋਈ ਬਹੁਤਾ ਨਿਘਾਰ ਨਹੀਂ ਆਇਆ, ਉਹਦੇ 'ਚ ਕੋਈ ਫਰਕ ਨਹੀਂ ਆਇਆ। ਕਾਂਗਰਸ ਆਪਣੀ ਜਗ੍ਹਾ ਖੜੀ ਹੈ। ਹਾਲਾਂਕਿ ਦੋ ਹਜ਼ਾਰ ਬਾਈ 'ਚ ਉਹਦੇ ਨੰਬਰ ਆਫ ਸੀਟਸ ਜਿਹੜਾ ਸੀਗਾ ਕਾਫੀ ਘਟ ਗਿਆ ਸੀਗਾ, ਅਠਾਰਾਂ ਤੇ ਆ ਗਏ ਸੀਗੇ।
ਵਿਧਾਨ ਸਭਾ ਦਾ।
ਉਹ ਉਹਨਾਂ ਨੂੰ ਉਹਨਾਂ ਨੂੰ ਕਨਸੋਲੇਸ਼ਨ ਸੀਗੀ ਕਿ ਸਾਡਾ ਲੀਡਰ ਆਫ ਆਪੋਜੀਸ਼ਨ ਬਣ ਗਿਆ। ਤੇ ਲੇਕਿਨ ਕਾਂਗਰਸ ਲਈ ਵੀ ਇੱਕ ਵੱਡਾ ਚੈਲੰਜ ਹੈ। ਕਾਂਗਰਸ ਨੇ ਸੱਤ ਸੀਟਾਂ ਲੈ ਕੇ ਮੈਨੂੰ ਲੱਗਦਾ ਕਾਫੀ ਕੰਸੋਲੀਡੇਸ਼ਨ ਕੀਤੀ ਹੈ। ਤੇ ਆਪਾਂ ਹੁਣ ਜੇ ਦੇਖੀਏ ਇੰਡੀ ਇੰਡੀਆ ਅਲਾਈਅੰਸ indi alliance ਦੇ ਹਿਸਾਬ ਨਾਲ ਪੰਜਾਬ ਨੇ ਤੇਰਾਂ ਵਿੱਚੋਂ ਦਸ ਸੀਟਾਂ ਦਿੱਤੀਆਂ ਨੇ। ਹੁਣ ਇਹ ਮੈਨੂੰ ਲੱਗਦਾ ਵੀ ਇਹ ਇਸ ਇਸ ਚੀਜ਼ ਦਾ ਆਂਕਲਨ ਇਸ ਤਰੀਕੇ ਨਾਲ ਵੀ ਦੇਖਣਾ ਚਾਹੀਦਾ ਹੈ ਕਿ ਪੰਜਾਬ ਨੇ NDA ਨੂੰ ਰਿਜੈਕਟ ਕਰਕੇ, ਜਿਹੜਾ ਕਿ NDA ਜਦੋਂ ਅਲਾਈਅੰਸ ਹੁੰਦਾ ਸੀ ਬੀਜੇਪੀ ਤੇ ਅਕਾਲੀ ਦਲ ਦਾ, ਤੇ ਇੱਥੇ NDA ਦੀ ਕਾਫੀ ਇੱਕ ਪਕੜ ਹੁੰਦੀ ਸੀ, ਕਾਫੀ ਇੱਕ ਡੋਮੀਨੈਂਸ ਹੁੰਦੀ ਸੀਗੀ ਪੰਜਾਬ ਦੇ ਅੰਦਰ। ਹੁਣ ਕਿਉਂਕਿ ਅਕਾਲੀ ਦਲ ਵੀ ਅਲੱਗ ਲੜਿਆ, ਬੀਜੇਪੀ ਵੀ ਅਲੱਗ ਲੜੀ ਹੈ, ਤੇ NDA ਤੇ ਬਿਲਕੁਲ ਗੁੰਮ ਹੀ ਹੋ ਗਿਆ ਪੰਜਾਬ ਚੋਂ। ਇਸ ਕਰਕੇ ਇੰਡੀਆ ਅਲਾਈਅੰਸ ਨੇ ਦਸ ਸੀਟਾਂ ਲੈ ਕੇ ਇੱਕ ਤਰ੍ਹਾਂ ਨਾਲ ਪੰਜਾਬ ਨੂੰ ਇੱਕ ਨਵਾਂ ਰੁਖ ਦਿੱਤਾ ਹੈ, ਨਵਾਂ ਇੱਕ ਰਾਜਨੀਤਿਕ ਈਡੀਅਮ ਮੈਂ ਕਹੂੰਗਾ।
ਅਜੇ ਤੁਹਾਡਾ ਮਿਊਟ ਹੋ ਗਿਆ। ਹਾਂਜੀ, ਬੋਲੋ ਅਜੇ ਜੀ, ਕੈਰੀ ਔਨ।
ਹਾਂਜੀ ਹਾਂਜੀ ਬਸ ਮੈਂ ਇਹੀ ਨਿਵੇਦਨ ਕਰ ਰਿਹਾ ਸੀ ਜੀ।
ਇੱਕ ਜਿਹੜਾ ਹੁਣ ਪ੍ਰੋਸਪੈਕਟ
ਮੈਂ ਇਹੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਇੱਕ ਨਵਾਂ ਈਡੀਅਮ ਪੰਜਾਬ 'ਚ ਆਇਆ ਹੈ ਤੇ ਉਹਦੇ 'ਚ ਇੰਡੀਆ ਅਲਾਈਅੰਸ ਜਿਹੜਾ ਹੈਗਾ, ਇੰਡੀਆ ਇੰਡੀਆ ਅਲਾਈਅੰਸ ਜਾਂ ਇੰਡੀਆ ਕਹਿ ਲਈਏ ਆਪਾਂ, ਜੋ ਵੀ ਇੰਡੀਆ ਬਲੌਕ ਕਹਿ ਲਈਏ, ਉਹਨੇ ਪੰਜਾਬ 'ਚ ਇੱਕ ਬਹੁਤ ਵੱਡੀ ਆਪਣੀ ਜਗ੍ਹਾ ਬਣਾ ਲਈ ਹੈ। ਇਹ NDA ਲਈ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਮੈਨੂੰ ਲੱਗਦਾ ਹੈ ਨੇਸ਼ਨ ਦੇ ਲੈਵਲ ਤੇ ਵੀ ਕਿਤੇ ਨਾ ਕਿਤੇ ਰਿਫਲੈਕਟ ਹੋ ਰਿਹਾ ਹੈ।
ਇਸ ਹਿਸਾਬ ਨਾਲ ਵੀ ਅਗਲੇ ਤੁਹਾਨੂੰ ਕੀ ਲੱਗਦਾ ਪੰਜਾਬ ਦੀ ਰਾਜਨੀਤੀ ਕਿਸ ਤਰਫ ਜਾਣ ਵਾਲੀ ਹੈ? ਸਾਰੇ ਐਨਾਲਿਸਿਸ ਜੋ ਤੁਸੀਂ ਕੀਤਾ ਸਾਰਾ ਇਸ ਨੂੰ ਲੈ ਕੇ
ਅਗਲਾ ਅਗਲਾ ਜਿਹੜਾ ਇਲੈਕਸ਼ਨ ਹੈਗਾ ਉਹ ਤੇ ਦੋ ਹਜ਼ਾਰ ਸਤਾਈ ਚ ਹੋਏਗਾ ਨਾ।
ਵਿਧਾਨ ਸਭਾ ਦਾ।
ਅਗਲਾ ਇਲੈਕਸ਼ਨ ਅਗਲਾ ਇਲੈਕਸ਼ਨ ਬਹੁਤ ਦੂਰ ਹੈ। ਅਗਲਾ ਇਲੈਕਸ਼ਨ ਪਾਰਲੀਮੈਂਟ ਦਾ ਪੰਜ ਦੋ ਹਜ਼ਾਰ ਸਤਾਈ ਚ ਹੈਗਾ। ਹਜੇ ਇਸ ਵੇਲੇ ਕਹਿਣਾ ਬੜਾ ਮੁਸ਼ਕਿਲ ਹੈ ਕਿਉਂਕਿ ਹੌਲੀ ਹੌਲੀ ਅੱਗੇ ਅੱਗੇ ਕਿਸ ਤਰ੍ਹਾਂ ਪਰਤਾਂ ਖੁੱਲਦੀਆਂ ਨੇ ਰਾਜਨੀਤੀ ਦੀਆਂ, ਕਿੰਨਾ ਬੀਜੇਪੀ ਸੰਘਰਸ਼ ਕਰਦੀ ਹੈ। ਇਹਦੇ ਨਾਲ ਨਾਲ ਜਿਹੜੀਆਂ ਦੋ ਸੀਟਾਂ ਜਿਹੜੇ ਹਾਰਡ ਲਾਈਨਰਸ ਨੇ ਉਹਨਾਂ ਨੇ ਲਈਆਂ ਨੇ, ਖਡੂਰ ਸਾਹਿਬ ਹੋ ਗਿਆ ਤੇ ਫਰੀਦਕੋਟ ਹੋ ਗਿਆ। ਇਹ ਪੰਜਾਬ 'ਚ ਪਹਿਲੀ ਵਾਰ ਹੋਇਆ, ਮਤਲਬ ਉੱਨੀ ਸੌ ਨੜਿੰਨਵੇਂ ਤੋਂ ਬਾਅਦ। ਉੱਨੀ ਸੌ ਨੜਿੰਨਵੇਂ ਦਾ ਇਲੈਕਸ਼ਨ ਸੀਗਾ ਜਦੋਂ ਹਾਰਡ ਲਾਈਨਰਸ ਜਿਹੜੇ ਸੀਗੇ, ਜਿਨ੍ਹਾਂ ਨੂੰ ਸਿਮਰਨਜੀਤ ਸਿੰਘ ਮਾਨ ਲੀਡ ਕਰ ਰਹੇ ਸੀਗੇ, ਉਹਨਾਂ ਨੇ ਸੱਤ ਜਾਂ ਅੱਠ ਸੀਟਾਂ ਜਿੱਤੀਆਂ ਸੀਗੀਆਂ। ਉਹ ਤੋਂ ਬਾਅਦ ਐਤਕੀ ਹੁਣ ਪਹਿਲੀ ਵਾਰ ਹੋਇਆ ਇੰਨੇ ਸਾਲਾਂ ਤੋਂ ਬਾਅਦ, ਮਤਲਬ ਕਿੰਨੇ ਸਾਲ ਹੋ ਗਏ, ਪੈਂਤੀ ਸਾਲ, ਪੈਂਤੀ ਚਾਲੀ, ਪੈਂਤੀ ਸਾਲ ਤੇ ਹੋ ਹੀ ਗਏ। ਉਹਨਾਂ ਇੰਨੇ ਸਾਲਾਂ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਰੈਡੀਕਲਸ ਜਿਹੜੇ ਨੇ ਜਾਂ ਹਾਰਡ ਲਾਈਨਰਸ ਜਿਹੜੇ ਨੇ, ਉਹਨਾਂ ਨੇ ਇੱਕ ਪਪੂਲਰ ਮੈਂਡੇਟ ਜਿੱਤਿਆ ਹੈਗਾ। ਪਪੂਲਰ ਮੈਂਡੇਟ ਜਿੱਤਣ ਦੇ ਨਾਲ ਨਾਲ ਉਹਨਾਂ ਨੇ ਕਿਸੇ ਪਾਰਟੀ ਦਾ ਸਹਾਰਾ ਨਹੀਂ ਲਿਆ। ਇਹ ਬੜੀ ਇੱਕ ਵਿਲੱਖਣ ਗੱਲ ਹੈਗੀ, ਇੱਕ ਬੜੀ ਇੰਟਰਸਟਿੰਗ ਗੱਲ ਹੈ ਕਿ ਦੋਨੋਂ ਇੰਡੀਪੈਂਡੈਂਟਲੀ ਲੜੇ ਸੀਗੇ। ਉਹਨਾਂ ਦੀ ਕੋਈ ਪਾਰਟੀ ਨਹੀਂ ਸੀ, ਉਹਨਾਂ ਦਾ ਕੋਈ ਗਠਬੰਧਨ ਨਹੀਂ ਸੀ, ਉਹਨਾਂ ਦੇ ਨਾਲ ਕੋਈ ਆਰਗੇਨਾਈਜ਼ਡ ਸਟਰਕਚਰ ਨਹੀਂ ਸੀਗਾ, ਲੇਕਿਨ ਦੋਨਾਂ ਨੇ ਇੰਡੀਪੈਂਡੈਂਟ ਇਲੈਕਸ਼ਨ ਲੜ ਕੇ ਇੱਕ ਨਵਾਂ ਮੁਹਾਵਰਾ ਪੰਜਾਬ ਦੇ ਵਿੱਚ ਦਿੱਤਾ ਹੈਗਾ, ਜਿਹਦੇ ਬਾਰੇ ਵੀ ਮੈਨੂੰ ਲੱਗਦਾ ਹੈ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ ਤੇ ਡਿਟੇਲ ਚ ਹੋਣੀ ਚਾਹੀਦੀ ਹੈ।
ਠੀਕ ਹੈ, ਬਿਲਕੁਲ। ਅਜੇ ਜੀ, ਤੁਸੀਂ ਸਾਡੇ ਵਿੱਚ ਆਪਣੀ ਗੱਲ ਰੱਖੀ ਹੈ ਔਰ ਪੰਜਾਬ ਪਲਸ ਦੇ ਦਰਸ਼ਕਾਂ ਨੂੰ ਸਾਡੀ ਗੱਲਬਾਤ ਅੱਛੀ ਲੱਗੇ ਤਾਂ ਇਹਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ। ਅਜੇ ਜੀ, ਤੁਸੀਂ ਸਾਡੇ ਸੱਦੇ ਨਾਲ ਜੁੜੇ, ਅਸੀਂ ਕੋਈ ਨਵਾਂ ਵਿਸ਼ੇ ਲੈ ਕੇ ਫਿਰ ਪੰਜਾਬ ਪਲਸ ਦੇ ਦਰਸ਼ਕਾਂ ਦੇ ਵਿੱਚ ਆਵਾਂਗੇ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank
ਅਜੇ ਜੀ, ਤੁਹਾਨੂੰ ਵੀ ਬਹੁਤ ਬਹੁਤ ਤੁਹਾਡਾ, ਤੁਸੀਂ ਆਏ।
thank you, thank you, thank you.
ਸਤਿ
ਤੁਸੀਂ ਮੈਨੂੰ ਮੌਕਾ ਦਿੱਤਾ, ਮੈਨੂੰ ਬੜਾ ਅੱਛਾ ਲੱਗਿਆ। ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਮਿਹਰਬਾਨੀ ਦਰਸ਼ਕਾਂ ਦੀ।
ਸਤਿ ਸਤਿ ਸ਼੍ਰੀ ਅਕਾਲ।
Thank you very much.